ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਰੇ ਮੀਡੀਆ ਦਾ ਬੜਾ ਸਤਿਕਾਰ ਔਰ ਸਾਡੇ ਜਿੰਨੇ ਸੱਜਣ ਆਏ ਨੇ, ਸਮੀਪ ਬਾਈ ਹੁਣੀ, ਵੱਡਾ ਗਰੇਵਾਲ ਵੀਰਾ, ਕਰਮਜੀਤ ਅਨਮੋਲ ਵੀਰਾ, ਜੈ ਰੰਧਾਵਾ ਸਾਹਿਬ, ਆਪਣਾ ਮੇਰਾ ਛੋਟਾ ਵੀਰ ਯੁਵਰਾਜ ਹੰਸ, ਸਾਰਿਆਂ ਦਾ ਬਹੁਤ ਬਹੁਤ ਜ਼ੋਰਦਾਰ ਤਾੜੀ ਮਾਰ ਦਿਓ ਵੀਰੇ, ਸਾਡੇ ਭਰਾਵਾਂ ਕਰਕੇ ਆਏ ਨੇ ਇਹ ਸਾਰੇ ਜਾਣੇ, ਤੁਹਾਡਾ ਬਹੁਤ ਸ਼ੁਕਰੀਆ। ਮੈਂ ਕਿਹਾ ਤੁਹਾਡਾ ਜਿਵੇਂ ਕੁਐਸਚਨ ਹੈ, ਤੁਸੀਂ ਪੁੱਛਿਆ ਵੀ ਇਸ ਵਾਰ ਇਹ ਕਿਉਂ, ਮੈਂ ਕਿਹਾ ਸਾਰਿਆਂ ਨੇ ਤੀਰ ਆਸ਼ਕੀ ਪਿੱਛੇ ਪਹਿਲਾਂ ਕਿਸੇ ਨੇ ਤੀਰ ਤੁੜਾਏ ਹੈ ਨਾ, ਕਿਸੇ ਨੇ ਘੋੜੇ ਦੜਾਏ, ਕਿਸੇ ਨੇ ਬੰਦੇ ਕੁੱਟੇ। ਮੈਂ ਕਿਹਾ ਨਵਾਂ ਕੀ ਹੋ ਸਕਦਾ? ਸਾਰੇ ਕਹਿੰਦੇ ਨਵਾਂ ਕਰੋ। ਮੈਂ ਕਿਹਾ ਐਤਕੀ ਜ਼ੋਂਬੀਜ਼ ਕੁੱਟਦੇ ਆ ਫਿਰ, ਹੈ ਨਾ। ਤਾਂ ਕੁਛ ਵੱਖਰਾ, ਸਾਰੇ ਆਪਾਂ ਹਮੇਸ਼ਾ ਹੀ ਗੱਲ ਕਰਦੇ ਹੁੰਦੇ ਹਾਂ ਜੀ ਵੀ ਕੁਛ ਨਾ ਕੁਛ ਵੱਖਰਾ ਕਰੀਏ। ਸੋ ਇਹ ਸਕ੍ਰਿਪਟ ਮੇਰੇ ਹਿੱਸੇ ਆਈ, ਦੀਪਕ ਥਾਪਰ ਸਾਹਿਬ ਸਾਡੇ ਡਾਇਰੈਕਟਰ ਨੇ ਜੀ, ਉਹਨਾਂ ਵਾਸਤੇ ਜ਼ੋਰਦਾਰ ਤਾੜੀ ਮਾਰ ਦਿਓ। ਵੱਖਰੇ ਕੰਮ ਨਾਲ ਪੰਗਾ ਲੈਣਾ ਜਾਂ ਤਾਂ ਉਹ ਬਹੁਤ ਵਧੀਆ ਹੁੰਦਾ ਜਾਂ ਬਹੁਤ ਹੀ ਮਾੜਾ, ਜਾਂ ਫੇਲੀਅਰ ਹੁੰਦੇ ਆ ਜਾਂ ਫਿਰ ਟੌਪ ਤੇ ਜਾਂਦਾ ਹੈ ਨਾ ਜੀ। ਸੋ ਬਹੁਤ ਵੱਡੀ ਗੱਲ, ਸਾਡੇ ਦੋ ਪ੍ਰੋਡਿਊਸਰ ਨੀਰਜ ਜੀ ਤੇ ਸ਼ੁਭਮ, ਇਹ ਦੋਨੇ ਭਾਈ ਇੱਕ ਵਾਰੀ ਖੜੇ ਹੋ ਜਾਓ ਵੀਰ ਬਣ ਕੇ, ਖੜੇ ਹੋ ਕੇ ਦਿਖਾ ਦਿਓ ਭਰਾ। ਇਹਨਾਂ ਨੇ ਰਿਸਕ ਲਿਆ ਭਾਈ, ਆਹ ਨਵੇਂ ਜੀ ਐਕਸਪੈਰੀਮੈਂਟ ਹੋਣਾ ਸ਼ੁਰੂ ਹੋਇਆ ਤਾਂ ਦੋ ਭਰਾਵਾਂ ਦੇ ਕਰਕੇ। Thank you ਯਾਰ, thank you so much. And Deepak Thapar ji ਕਿੱਥੇ ਨੇ? ਦੀਪਕ ਜੀ ਆ ਜਾਓ ਬਾਈ, ਆ ਜਾ, ਲੈ ਸਾਡਾ ਡਾਇਰੈਕਟਰ ਤਾਂ ਪਿੱਛੇ ਬੈਠਾ।
ਉਹ ਬੈਠੇ ਪਏ।
ਆ ਜਾਓ, ਆ ਜਾਓ, ਆ ਜਾਓ ਵੀਰ।
ਉਹ ਡਾਇਰੈਕਟਰ ਪੀਓਵੀ ਨਾਲ ਦੇਖ ਰਹੇ ਸੀ ਟ੍ਰੇਲਰ ਪੂਰਾ, ਹਨਾ?
ਹਾਂ, ਜ਼ੋਰਦਾਰ ਤਾੜੀ ਮਾਰ ਦਿਓ ਯਾਰ ਸਾਡੇ ਡਾਇਰੈਕਟਰ ਵਾਸਤੇ।
ਯਾ
ਕੀ ਬਾਤ ਹੈ, ਕੀ ਬਾਤ ਹੈ। ਦੀਪਕ ਥਾਪਰ ਜੀ ਬੜੀ ਮਿਹਨਤ ਕੀਤੀ ਹੈ ਯਾਰ ਦੀਪਕ ਨੇ, ਸੱਚੀ ਕਹਿਣਾ ਬੜੀ ਮਿਹਨਤ ਕੀਤੀ ਹੈ। ਪ੍ਰੀ ਪ੍ਰੋਡਕਸ਼ਨ ਬੜੀ ਸਟਰੋਂਗ ਕੀਤੀ ਬਾਈ ਉਹਨਾਂ ਨੇ। ਜਿਉਂਦੇ ਰਹੋ ਯਾਰ, ਜਿਉਂਦੇ ਰਹੋ। ਜ਼ੋਰਦਾਰ ਤਾੜੀ ਮਾਰ ਦਿਓ ਮੇਰੇ ਭਰਾ ਵਾਸਤੇ। ਖੈਰ thank you, thank you, thank you.
ਤੇ ਭਾਜੀ, ਇੱਕ ਹੋਰ ਚੀਜ਼ ਤੁਹਾਨੂੰ ਪੁੱਛਣਾ ਚਾਹੂੰਗਾ। ਟੀਜ਼ਰ ਨੂੰ ਬਹੁਤ ਹੀ ਕਮਾਲ ਦਾ ਰਿਸਪੌਂਸ ਮਿਲਿਆ ਸੀ ਤੇ ਹੁਣ ਟ੍ਰੇਲਰ ਨੂੰ ਵੀ ਲੋਕਾਂ ਦਾ ਐਕਸਾਈਟਮੈਂਟ ਦੇਖ ਕੇ ਕਾਫੀ ਸਾਨੂੰ ਵਧੀਆ ਲੱਗ ਰਿਹਾ। ਤੇ ਐਂਡ ਤੁਸੀਂ ਸੋਚਿਆ ਸੀ ਕਿ ਟੀਜ਼ਰ ਤੋਂ ਬਾਅਦ ਲੋਕਾਂ 'ਚ ਇੰਨੀ ਐਕਸਾਈਟਮੈਂਟ ਬਣ ਜੂਗੀ ਕਿ ਹੁਣ ਫਿਲਮ ਨੂੰ ਵੀ ਹੋਰ ਜ਼ਿਆਦਾ ਦੇਖਣ ਲਈ ਲੋਕ ਐਕਸਾਈਟਡ ਨੇ 13 ਜੂਨ ਲਈ?
ਨਹੀਂ ਪਤਾ ਕੀ ਚੱਕਰ ਹੈ ਜੀ, ਅਸੀਂ ਸਾਰੇ ਜਾਣੇ ਜਦੋਂ ਵੀ ਕੋਈ ਫਿਲਮ ਬਣਦੀ ਹੈ ਸਾਰੇ ਜਾਣੇ ਇਦਾਂ ਹੀ ਸੋਚਦੇ ਹਾਂ, ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਸਾਡੀ ਸਾਰਿਆਂ ਦੀ ਫਿਲਮ ਹੀ ਸਾਰੇ ਜਾਣੇ ਅਸੀਂ ਸ਼ੋਲੇ ਬਣਾ ਕੇ ਆਪਦੇ ਵੱਲੋਂ ਬਣਾਉਂਦੇ ਹੁੰਦੇ ਵੀ ਸ਼ੋਲੇ ਬਣੇ, ਹਰੇਕ ਫਿਲਮ ਸ਼ੋਲੇ ਬਣੇ, ਹੈ ਨਾ। ਕੋਈ ਵੀ ਬੰਦਾ ਫੇਲੀਅਰ ਲੈ ਕੇ ਨਹੀਂ ਸੋਚਦਾ। ਸੋ ਅਸੀਂ ਵੀ ਅਰਦਾਸ ਕਰਦੇ ਹਾਂ ਵੀ ਸਾਡੇ ਜਿਵੇਂ ਟੀਜ਼ਰ ਪਸੰਦ ਆਇਆ, ਟ੍ਰੇਲਰ ਵੀ ਉਨਾ ਹੀ ਜ਼ਿਆਦਾ ਪਸੰਦ ਆਵੇ। ਔਰ ਹਰੇਕ ਵਾਰੀ ਕਹਿੰਦੇ ਹਾਂ ਅਸੀਂ, ਜਿਵੇਂ ਹੁਣ ਮੈਂ ਇਹ 'ਚ ਦੱਸਦਾ, ਜਿਵੇਂ ਮੇਕਅਪ ਵਾਲੇ ਸੀਗੇ, ਪ੍ਰੋਸਥੈਟਿਕਸ ਦਾ ਕੰਮ ਸੀਗਾ ਜੀ, ਇੰਗਲੈਂਡ ਤੋਂ ਸਪੈਸ਼ਲ ਟੀਮ ਬੁਲਾਈ, 30 ਕੁ ਜਾਣੇ ਹੋਣਗੇ ਜਿਹੜੇ ਮੇਕਅਪ ਕਰਦੇ ਸੀ। ਸਰਦੀਆਂ ਦਾ ਵਕਤ ਸੀਗਾ ਤੇ ਇਹ ਮੈਂ ਉੱਠ ਕੇ ਦੇਖਦਾ ਸੀਗਾ ਮੇਕਅਪ ਵਾਲੇ ਜਿਹੜੇ ਸੀਗੇ, ਜਿਹੜੀਆਂ ਬੀਬੀਆਂ ਤੇ ਬੰਦੇ ਜਿੰਨੇ ਵੀ ਸੀ, ਉਹ 2 ਵਜੇ ਉੱਠਦੇ ਸੀ, 3 ਵਜੇ ਨੂੰ ਸੈੱਟ ਤੇ ਪਹੁੰਚ ਕੇ, ਠੰਡ ਸੀਗੀ ਉਹਨਾਂ ਵੇਲੇ 'ਚ, ਬਹੁਤ ਠੰਡ ਸੀਗੀ, ਮੇਰੇ ਖਿਆਲ 16 ਡਿਗਰੀ 15 ਡਿਗਰੀ ਐਂ ਟੈਂਪਰੇਚਰ ਚੱਲ, ਰਾਤ ਨੂੰ ਤਾਂ 12 ਕੁ ਦੇ ਨੇੜੇ ਤੇੜੇ ਹੁੰਦਾ ਹੋਊ। ਕੱਲੀ ਸ਼ਰਟ ਉੱਤੇ ਜਦੋਂ ਤੁਸੀਂ ਵੈਸੇ ਵੀ ਪਾਣੀ ਦੀ ਬੂੰਦ ਪਾਉਂਦੇ ਹੋ ਤਾਂ ਸਹੀ ਨਹੀਂ ਜਾਂਦੀ। ਤਾਂ ਮੈਂ ਉਹ ਦੇਖਿਆ 400-400 ਬੰਦਾ ਜਿਹੜੇ ਜ਼ੋਂਬੀਜ਼ ਤਿਆਰ ਕਰਦੇ ਸੀਗੇ, ਉਹ ਸਾਰੇ ਜਾਣੇ ਸਦਕੇ ਯਾਰ ਉਹਨਾਂ ਦੇ, ਤਾੜੀ ਮਾਰ ਦਿਓ ਸਾਰੇ ਜ਼ੋਂਬੀਜ਼ ਵਾਸਤੇ। ਥੀਏਟਰ ਵਾਲੇ ਸਾਡੇ ਜੂਨੀਅਰ ਸੀ ਕਈ ਸਾਡੇ ਪੰਜਾਬੀ ਯੂਨੀਵਰਸਿਟੀ ਤੋਂ, ਉਹਨਾਂ ਨੂੰ ਮੈਂ ਮਿਲਿਆ। ਕਮਾਲ, ਬੜੀ ਮਿਹਨਤ ਕੀਤੀ ਹੈ। ਹੁਣ ਬਸ ਉਹੀ ਵਾਹਿਗੁਰੂ ਦੇ ਚਰਨਾਂ 'ਚ ਤੇ ਆਪ ਸਭ ਦੇ ਆਸ਼ੀਰਵਾਦ ਨਾਲ ਵਾਹਿਗੁਰੂ ਅੱਗੇ ਅਰਦਾਸ ਹੈ ਵੀ ਸਾਡੀ ਇਸ ਫਿਲਮ ਨੂੰ ਭਾਗ ਲਾਵੇ ਬਾਬਾ।
ਕਿਆ ਬਾਤ ਹੈ ਭਾਜੀ, ਐਂਡ ਸਾਡੀ ਵੀ ਇਹੀ ਉਮੀਦ ਹੈ ਕਿ ਤੁਹਾਡੀ ਫਿਲਮ ਤੁਹਾਡੀ ਮਿਹਨਤ ਨੂੰ ਰੱਬ ਜੀ ਭਾਗ ਲਾਉਣ। ਐਂਡ ਹੁਣ ਨੈਕਸਟ ਕੁਐਸਚਨ ਟੂ ਕੋਕੋ।
ਕਨਿਕਾ, ਐਂਡ ਤੁਹਾਡੇ ਅਰਾਊਂਡ ਇਹ ਸਾਰੀ ਚੀਜ਼ ਘੁੰਮ ਰਹੀ ਹੈ ਕਿ ਕੋਕੋ ਪਿੱਛੇ ਭਾਈ ਕੀ ਕੁਝ ਕਰ ਰਹੇ ਨੇ ਐਂਡ ਤੁਸੀਂ ਵੀ ਜ਼ੋਂਬੀਜ਼ ਨਾਲ ਲੜ ਰਹੇ ਹੋ, ਐਂਡ ਤੁਹਾਡਾ ਐਕਸਪੀਰੀਅੰਸ ਕਿਵੇਂ ਦਾ ਰਿਹਾ ਇਸ ਫਿਲਮ ਨੂੰ ਲੈ ਕੇ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੀ ਆਇਆਂ ਨੂੰ, ਤੁਸੀਂ ਸਾਰੇ ਇੱਥੇ ਪਹੁੰਚੇ ਹੋ, ਬਹੁਤ ਬਹੁਤ ਸ਼ੁਕਰੀਆ। ਐਂਡ ਸੱਚੀ ਟੀਜ਼ਰ ਨੂੰ ਬਹੁਤ ਪਿਆਰ ਮਿਲਿਆ ਸੀ ਤੇ ਮੈਨੂੰ ਉਮੀਦ ਸੀ ਵੀ ਟ੍ਰੇਲਰ ਜਦੋਂ ਦੇਖਣਗੇ ਸਾਰੇ ਤਾਂ ਹੋਊਗੀ, ਮਤਲਬ ਵਾਹ ਵਾਹ ਹੋਊਗੀ। ਐਂਡ ਇਹਦੀ ਸਾਰੀ ਕ੍ਰੈਡਿਟ ਜਾਂਦੀ ਹੈ first of all Deepak sir ਨੂੰ। ਉਹਨਾਂ ਦਾ ਕਨਸੈਪਟ ਆ, ਉਹਨਾਂ ਦਾ ਥਾਟ ਆ, ਬਹੁਤ ਟਾਈਮ ਤੋਂ ਸਰ ਲੱਗੇ ਹੋਏ ਸੀਗੇ ਵੀ ਉਹਨਾਂ ਨੇ ਥਾਟ ਬਣਾਉਣਾ, ਐਂਡ I think ਉਹਨਾਂ ਨੇ ਪੂਰੀ ਮਿਹਨਤ ਲਾਤੀ ਇਹਨਾਂ ਨੂੰ ਇਸ ਟੌਪਿਕ ਨੂੰ, ਇਸ ਸਬਜੈਕਟ ਨੂੰ ਐਗਜ਼ੀਕਿਊਟ ਕਰਨ 'ਚ। ਐਂਡ ਮੈਂ ਤਾਂ ਫਿਰ ਵੀ ਬਹੁਤ ਘੱਟ ਕੰਮ ਕੀਤਾ ਇੱਥੇ, ਬਿੰਨੂ ਜੀ ਨੇ ਤਾਂ ਬਹੁਤ ਕੰਮ ਕੀਤਾ। ਇਹ ਵੀ ਕਹਿੰਦੇ ਸੀਗੇ ਵੀ ਅੱਜ ਤੱਕ ਇਹਨਾਂ ਨੇ ਜਿੰਨਾ ਵੀ ਕੰਮ ਕੀਤਾ, ਉਹਦੇ 'ਚੋਂ ਸਭ ਤੋਂ ਬੈਸਟ ਪ੍ਰੋਡਕਸ਼ਨ ਆ ਇਹ। ਮਤਲਬ ਪ੍ਰੀ ਪ੍ਰੋਡਕਸ਼ਨ, ਸਾਰੀ ਪਲੈਨਿੰਗ ਅੱਜ ਤੱਕ ਕਿਸੇ ਨੇ ਇੰਨੀ ਸੋਹਣੀ ਨਹੀਂ ਕੀਤੀ ਜਿਹੜੀ ਇਹਨਾਂ ਨੇ ਕੀਤੀ ਆ। So all thanks to Deepak sir, then of course our producers, ਪੈਸੇ ਕੱਢੇ ਜੇਬ ਚੋਂ ਇੰਨੇ ਸਾਰੇ। <laughs> So thank you so much, ਤੁਸੀਂ ਇੰਨਾ ਪਿਆਰਾ ਇਨੀਸ਼ੀਏਟਿਵ ਲਿਆ, because practical ਗੱਲ ਸਾਡਾ ਅਸੀਂ ਸਾਰਿਆਂ ਨੂੰ ਪਤਾ ਹੀ ਆ ਵੀ ਇੰਡਸਟਰੀ ਬਹੁਤ ਵਧੀਆ ਨਹੀਂ ਕਰ ਰਹੀ ਥੋੜ੍ਹੇ ਜਿਹੇ ਚਿਰ ਤੋਂ, ਤੇ ਸਾਡੀ ਕੋਸ਼ਿਸ਼ ਆ ਵੀ ਵਾਪਸ ਤੋਂ ਚੀਜ਼ਾਂ ਬੈਟਰ ਹੋਣ, ਤੇ ਬਹੁਤ ਪਿਆਰਾ ਇਨੀਸ਼ੀਏਟਿਵ ਆਫ ਕੋਰਸ, ਇੱਕ ਵੱਖਰਾ ਜਿਹਾ ਕਨਸੈਪਟ ਹੈ ਜੋ ਸਾਨੂੰ ਡਰ ਵੀ ਲੱਗਦਾ ਕੁਝ ਵੀ ਇੱਦਾਂ ਜਾਂ ਇੱਦਾਂ ਡਿਫਰੈਂਟ ਜਿਹਾ ਸ਼ੁਰੂ ਕਰਨ ਤੋਂ ਪਹਿਲਾਂ ਵੀ ਪਤਾ ਨਹੀਂ ਆਡੀਅੰਸ ਐਕਸੈਪਟ ਕਰੂਗੀ ਵੀ ਕਿ ਨਹੀਂ ਕਰੂਗੀ, ਬਟ ਅਸੀਂ ਸਾਰਿਆਂ ਨੇ ਬਹੁਤ ਕੋਸ਼ਿਸ਼ ਕੀਤੀ ਆ, ਬਹੁਤ ਮਿਹਨਤ ਕੀਤੀ ਆ। ਵੈਸੇ ਮੈਂ ਇੰਨੀ ਨਹੀਂ ਕੀਤੀ ਜੋ ਮੈਂ ਇੰਨਾ ਬੋਲ ਰਹੀ ਹਾਂ, ਇਹਨਾਂ ਨੇ ਕੀਤੀ ਆ <laughs> ਸਾਰਿਆਂ ਨੇ, ਬਟ ਮੈਂ ਇੱਦਾਂ ਹੌਸਲਾ ਬਣਾਉਣ ਲਈ ਨਾਲ ਖੜੀਆਂ ਵੀ ਹੈਗੀਆਂ, ਕੋਕੋ ਨਾਲ ਖੜੀ ਆ, ਤੇ I think ਉਹਦੇ ਕਰਕੇ ਹੀ ਇਹ ਪੂਰੀ ਫਿਲਮ 'ਚ ਕੋਕੋ ਲਈ ਭੱਜਦੇ ਰਹੇ ਵੀ ਇਹ ਹੌਸਲੇ ਲਈ ਸਾਡੇ ਨਾਲ ਖੜੀ ਸੀ, ਇਹਨੂੰ ਤਾਂ ਜ਼ਰੂਰ ਬਚਾਉਣਾ ਮੈਂ। ਤੇ ਬਹੁਤ ਵਧੀਆ ਐਕਸਪੀਰੀਅੰਸ ਸੀਗਾ ਐਂਡ ਬਹੁਤ ਬਹੁਤ ਸ਼ੁਕਰੀਆ ਤੁਸੀਂ ਤੁਹਾਡੇ ਸਾਰਿਆਂ ਦਾ ਵੀ।
ਕਿਆ ਬਾਤ ਹੈ, thank you so much. So now ਸਾਡੀ ਟੀਮ ਦੇ ਇੱਕ ਹੋਰ ਹੀ ਬਹੁਤ ਇੰਪੋਰਟੈਂਟ ਸਾਡੇ ਆਰਟਿਸਟ ਸਾਡੇ ਨਾਲ ਜੁੜ ਚੁੱਕੇ ਨੇ, so please welcome with huge round of applause Angira Dar everyone. ਇੱਕ ਵਾਰੀ ਜ਼ੋਰਦਾਰ ਤਾੜੀਆਂ ਪਲੀਜ਼।
ਆਏ ਹਾਏ, ਉਫ ਉਫ, ਹੁੱਡਾ ਸਾਹਿਬ,
<laughs>
ਮੈਨੂੰ ਲੱਗਦਾ ਅਗਲਾ ਕੁਐਸਚਨ ਇਹਨਾਂ ਲਈ ਜਾਣਾ ਚਾਹੀਦਾ ਹੈ ਨਾ ਡਾਇਰੈਕਟ।
ਇਹਨਾਂ ਲਈ ਹੈ, ਹਾਂ, ਔਨ the direct question ਇਹਨਾਂ ਲਈ।
ਚਲੋ।
So Angira, welcome to Punjab.
Thank you.
And Punjabi ਚ ਪੁੱਛੋ ਜਾਂ ਹਿੰਦੀ ਚ ਦੱਸੋ? हिंदी में?
Hindi ठीक है, हाँ जी।
ओके, सो आपने इस मूवी में जो हमने ट्रेलर देखा है, आपने एक्शन भी किया है, आप हर चीज़ कर रहे हो, ज़ॉम्बीज़ को मार रहे हो, और आपका एक्सपीरियंस कैसा रहा ओवरऑल इस मूवी के रिगार्डिंग, और ये फिल्म ही क्यों चूज़ की आपने पंजाब में डेब्यू करने के लिए?
ये मेरी पहली फिल्म है पंजाबी सिनेमा में और I am so happy कि ये मेरी पहली फिल्म है, क्योंकि ऑनेस्टली, ऐसी टीम साथ में जो काम करती है, प्यार से काम करती है, सारे actors, my director, my producers, the entire team, उन्होंने इतना प्यार दिया मुझे और मुझे कभी ऐसा लगा नहीं कि मैं नई हूँ इस इंडस्ट्री में या मैंने कुछ नया किया है, not even for a second. तो मैं तो बहुत एक्चुअली शुक्रगुजार हूँ that I got an opportunity कि मुझे ये करने का मौका मिला। और हाँ जी, एक्शन मैंने किया है फिल्म में और मुझे एक्शन करना बहुत पसंद है। तो इसके पहले भी मैंने कुछ फिल्मों में, शोज़ में एक्शन किया है and it has been a pleasure is all I would say.
Yeah, but thank you so much once again. Welcome to Punjab. Thank you.
Thank you.
And so next question to ਬਾਈ ਜੀ ਖਾਨ, ਜਿਨ੍ਹਾਂ ਦੀ ਆਵਾਜ਼ ਦੇ ਆਪਾਂ ਸਾਰੇ ਫੈਨ ਆ। ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਪਹਿਲਾਂ ਜੀ ਖਾਨ ਬਾਈ ਲਈ ਪਲੀਜ਼ ਐਵਰੀਵਨ।
ਇੱਕ ਯਾਰ ਸਾਡਾ ਬੰਦਾ ਅਮਨ ਬੈਠਾ ਸੀ ਸਾਡੇ ਨਾਲ।
ਹਾਂਜੀ, ਅਮਨ ਬਾਈ ਕਿੱਥੇ? ਅਮਨ ਬਾਈ ਦਿਖੇ ਸੀਗੇ ਮੈਨੂੰ, ਐਂਟਰੀ ਕਰਦੇ ਦਿਖੇ। ਭਾਜੀ ਆਓ ਆਓ ਆਓ।
ਓਏ ਭਰਾਵਾ ਆਪਣੇ ਅਮਨ ਵੀਰ, ਅਮਨ ਜੀ, ਜ਼ੋਰਦਾਰ ਤਾੜੀਆਂ ਮਾਰ ਦਿਓ, ਅਮਨ ਨੇ ਬਹੁਤ ਸੋਹਣਾ ਕੰਮ ਕੀਤਾ ਯਾਰ।
ਆ ਜਾਓ ਯਾਰ, ਆਪਾਂ ਸਾਰੀ ਟੀਮ ਨੂੰ ਬੋਲਿਆ ਸੀ, ਆਪਾਂ ਫਿਲਮ ਦੀ।
ਜੀ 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 ਖਾਨ।
ਕਿਆ ਯਸ, ਸੋ ਜੀ ਖਾਨ ਵੀਰੇ, ਆਵਾਜ਼ ਦੇ ਤਾਂ ਸਾਰੇ ਦੀਵਾਨੇ ਆ ਤੇ ਹੁਣ ਐਕਟਿੰਗ 'ਚ ਵੀ ਤੁਸੀਂ ਕਹਿੰਦੇ ਨਾ ਆਪਣੀ ਦੇਸੀ ਲੈਂਗੁਏਜ ਚਿੱਬ ਕੱਢਤੇ ਪੂਰੇ। ਸੋ ਤੁਹਾਡਾ ਐਕਸਪੀਰੀਅੰਸ ਕਿਵੇਂ ਦਾ ਰਿਹਾ ਇਸ ਫਿਲਮ ਦੇ ਵਿੱਚ ਕੰਮ ਕਰਕੇ ਐਂਡ ਓਵਰਆਲ ਸਾਰੀ ਟੀਮ ਦੇ ਨਾਲ ਕੰਮ ਕਰਕੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਮੇਰੀ ਪਹਿਲੀ ਮੂਵੀ ਹੈ ਜੀ, ਤੁਸੀਂ ਜ਼ਰੂਰ ਦੇਖਣ ਜਾਇਓ ਹਨਾ ਸਾਰੇ ਜਾਣੇ। ਤੇ ਹੈਲੋ, ਉਹ ਆਇਆ ਜੀ ਆ ਹੁਣ ਬਸ ਐਕਟਿੰਗ ਹੀ ਹੈ ਜੀ ਹਨਾ, ਜ਼ਿੰਦਗੀ ਵੀ ਐਕਟਿੰਗ ਆ, ਬਸ ਕੈਮਰਾ ਨਹੀਂ ਲੱਗਿਆ ਹੁੰਦਾ, ਉਹ ਬਸ ਜਿਵੇਂ ਆਏ ਆ ਆਈਂ ਫਿਲਮ ਕਰਿਆ ਜੀ। ਬਸ ਕੋਈ ਨਾ ਤਾਂ ਮੈਂ ਸਿੱਖਿਆ ਸੀ, ਬਸ ਉਸਤਾਦ ਜੀ ਨੇ ਦੱਸਿਆ ਥੋੜ੍ਹਾ ਜਿਹਾ ਕੁਛ ਤੇ ਆਪਾਂ ਕਾਪੀ ਕੀਤਾ। ਕਾਪੀ ਕਰਨ ਨੂੰ ਆਪਾਂ ਮਸ਼ਹੂਰ ਆ ਥੋੜ੍ਹੇ ਜਿਹੇ, ਤੇ ਮੈਨੂੰ ਵਧੀਆ ਲੱਗਿਆ ਯਾਰ ਮੂਵੀ ਕਰਕੇ।
ਬਈ ਇਹ ਐਕਸਾਈਟਮੈਂਟ ਹੈ ਕਿ ਨਰਵਸਨੈਸ ਹੈ ਹੁਣ ਤੁਸੀਂ ਜਿਵੇਂ ਗੱਲ ਕਰ ਰਹੇ ਹੋ ਦੱਸੋ?
ਮੈਂ ਥੋੜ੍ਹਾ ਜਿਹਾ ਅੱਜ ਮੈਂ ਫਸਟ ਟਾਈਮ ਨਰਵਸ ਹੋਇਆ।
ਹੈ ਨਾ, ਲੱਗ ਰਿਹਾ ਕਿਉਂਕਿ ਕਦੇ ਸਟੇਜ ਤੇ ਤੁਹਾਨੂੰ ਚੜ੍ਹਦੇ ਕਦੇ ਇਦਾਂ ਦੇਖਿਆ ਹੀ ਨਹੀਂ ਹੈ ਨਾ।
ਹਾਂ, ਫਸਟ ਟਾਈਮ ਮੈਂ ਕਦੀ ਨਹੀਂ ਹੋਇਆ, ਨਹੀਂ ਮੈਂ ਨਹੀਂ ਹੋਇਆ ਕਦੇ।
ਤੇ ਕਿੰਨੀ ਐਕਸਾਈਟਮੈਂਟ ਹੈ ਇਸ ਫਿਲਮ ਨੂੰ ਲੈ ਕੇ, ਨਰਵਸਨੈਸ ਤੁਸੀਂ ਦੱਸਤਾ, ਹੁਣ 13 ਜੂਨ ਦਾ ਕਿੰਨਾ ਵੇਟ ਹੈ?
ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵੇਟ ਆਇਆ ਯਾਰ, ਸੱਤਵੀਂ ਫੇਲ ਦੀ ਫਿਲਮ ਆ ਰਹੀ ਹੈ, ਸਵਾਦ ਤਾਂ ਆ ਰਿਹਾ ਹੈਗਾ, ਸਵਾਦ ਹੈ ਜ਼ਿੰਦਗੀ ਦਾ।
ਆਏ ਕੀ ਬਾਤ ਹੈ, ਕੀ ਕਰੈਕਟਰ ਕਿਵੇਂ ਦਾ ਹੋਣ ਵਾਲਾ ਇਸ ਫਿਲਮ ਦੇ ਵਿੱਚ ਤੁਹਾਡਾ?
ਆਈ ਹੈ ਜਿਵੇਂ ਹੁਣ ਖੜਾ ਇਦਾਂ ਦਾ ਹੀ ਹੈ ਬਸ। 33 33 ਮੇਰਾ ਨਾਮ ਆ ਫਿਲਮ 'ਚ। ਸੋ ਵਧੀਆ ਲੱਗੂਗੀ ਤੁਹਾਨੂੰ, ਤੁਸੀਂ ਸਾਰੇ ਜਾਣੇ ਦੇਖ ਕੇ ਆਇਓ, ਜਿਹੜੇ ਮੇਰੇ ਪਿਆਰ ਕਰਦੇ ਆ ਉਹ ਤਾਂ ਮੈਨੂੰ ਦੇਖਣ ਜਾਣਗੇ ਸਾਰੇ ਜਾਣੇ ਜੀ।
ਸਾਰੇ ਜਾਣਗੇ ਬਾਈ, ਸਾਰੇ ਤੁਹਾਨੂੰ ਸਾਰਿਆਂ ਨੂੰ ਬਹੁਤ ਪਿਆਰ ਕਰਦੇ ਆ। Thank you so much, thank you ਜੀ।
Thank you, thank you.
So next question Tanveer ਬਾਈ। ਬਾਈ, ਤੁਸੀਂ ਇਹਨਾਂ ਸਾਰਿਆਂ 'ਚ ਜ਼ੋਂਬੀ ਬਣੇ ਹੋ ਹਨਾ, ਤੇ ਸ਼ੋਸ਼ੇ ਦਾ ਕਰੈਕਟਰ ਹਨਾ, ਜ਼ੋਂਬੀਜ਼ ਦਾ ਬਲੈਕ ਦੌਰ ਲੈ ਕੇ ਆ ਰਹੇ ਹੋ ਤੁਸੀਂ ਪੰਜਾਬ ਦੇ ਵਿੱਚ, 2032 ਜਿਹੜੀਆਂ ਘਟਨਾਵਾਂ ਹੋਣੀਆਂ।
ਹਾਂਜੀ,
ਸੋ ਤੁਹਾਡਾ ਕਰੈਕਟਰ ਕਿਵੇਂ ਦਾ ਹੈ ਇਸ ਮੂਵੀ ਦੇ ਵਿੱਚ? ਐਂਡ ਆਪਾਂ ਜ਼ਿਆਦਾ ਨਹੀਂ ਦੱਸਣਾ, 13 ਜੂਨ ਤੱਕ ਐਕਸਾਈਟਮੈਂਟ ਵੀ ਰੱਖਣੀ ਹੈ, ਤੁਸੀਂ ਆਪਣੇ ਹਿਸਾਬ ਨਾਲ।
ਮੈਂ ਕੈਰੈਕਟਰ ਬਾਰੇ ਤਾਂ ਬਹੁਤਾ ਕੁਝ ਬੋਲ ਨਹੀਂ ਪਾਉਣਾ ਕਿਉਂਕਿ ਉਹ ਕਾਫੀ ਵੱਡਾ ਸਸਪੈਂਸ ਆ ਉਹਦੇ 'ਚ। ਸਭ ਤੋਂ ਪਹਿਲਾਂ thank you for coming, thank you for your support, thank you Deepak.
ਮੇਰੇ ਤੇ ਟਰਸਟ ਕਰਨ ਵਾਸਤੇ, ਮੈਨੂੰ ਇਸ ਪ੍ਰੋਜੈਕਟ ਦੇ ਵਿੱਚ, ਇਸ ਫਿਲਮ ਦੇ ਵਿੱਚ ਇੰਨਾ ਵੱਡਾ ਹਿੱਸਾ ਬਣਾਉਣ ਲਈ, ਐਂਡ my producers Deepak, Neeraj, Subhav ਤੇ ਮਯੰਕ ਭਾਜੀ, thank you. And ਮੈਂ ਹਮੇਸ਼ਾ ਜਿਨ੍ਹਾਂ ਦਾ ਫੈਨ ਰਿਹਾ, ਉਹ ਅੱਜ ਮੇਰੇ ਟ੍ਰੇਲਰ ਲਾਂਚ ਤੇ ਇੱਥੇ ਆਏ ਹੋਏ ਨੇ, ਮੇਰੇ ਵਾਸਤੇ ਬਹੁਤ ਵੱਡੀ ਗੱਲ ਹੈ ਇਹ। Thank you by, thank you Sameep by, thank you ਬਾਈ ਤੁਸੀਂ ਆਏ ਹੋ, thank you, thank you ਰੰਧਾਵੇ। ਤੇ ਸੋ ਸ਼ੋਸ਼ਾ ਇਸ ਪਹਿਲਾਂ ਮੈਨੂੰ ਇਸ ਜਦੋਂ ਨਰੇਸ਼ਨ ਦਿੱਤੀ ਗਈ ਤਾਂ ਮੈਨੂੰ ਨਾਮ ਹੀ ਬਹੁਤ ਵਧੀਆ ਲੱਗਿਆ ਇਹ ਸ਼ੋਸ਼ਾ। ਮੈਂ ਉਸੇ ਤੇ ਸੋਲਡ ਆਊਟ ਹੋ ਗਿਆ ਸੀ ਕਿ ਜਾਂ ਇਹ ਕੈਰੈਕਟਰ ਮੈਂ ਕਰਨਾ। ਸੋ ਜਦੋਂ ਇਹ ਜ਼ੋਂਬੀ ਮੈਂ ਬਣਿਆ, ਮੇਰਾ ਕੁਝ ਦੇਖ ਲਿਆ, ਬਸ ਮੈਂ ਸਿਰਫ ਇੰਨਾ ਦੱਸੂੰਗਾ, ਇੱਕ ਉਸ ਕੈਰੈਕਟਰ ਲਈ ਤਿਆਰ ਹੋਣ ਵਾਸਤੇ ਮੈਨੂੰ 6 ਘੰਟੇ ਮੇਕਅਪ ਕਰਾਉਣਾ ਪੈਂਦਾ ਸੀ, ਬਹਿਣਾ ਪੈਂਦਾ ਸੀ। ਤੇ ਮੈंने ਪ੍ਰੋਡਿਊਸਰ ਤੋਂ ਅੱਗੇ ਅਗਲੇ ਪਾਰਟ ਲਈ ਇਹ ਪ੍ਰੋਮਿਸ ਲਿਆ ਕਿ ਜਦੋਂ ਅਗਲੀ ਫਿਲਮ ਆਪਾਂ ਸ਼ੁਰੂ ਕਰਾਂਗੇ, ਮੇਕਅਪ ਲਈ ਪਹਿਲਾਂ ਮੇਰੇ ਲਈ ਮਸਾਜ ਚੇਅਰ ਲਿਆਉਂਗੇ ਤਾਂ ਫਿਰ ਮੇਕਅਪ ਤੇ ਬੈਠਾ ਕਰੂੰਗਾ ਮੈਂ। ਸੋ thank you. ਬਸ ਮੈਂ ਇੰਨਾ ਹੀ ਕਹਿਣਾ, ਹੋਰ ਕੁਝ ਨਹੀਂ ਕਹਿ ਸਕਦਾ ਇਸ ਕੈਰੈਕਟਰ ਬਾਰੇ, ਕਿਉਂਕਿ ਇਹ ਕਾਫੀ ਵੱਡਾ ਰਿਵੀਲ ਕਰ ਦੂੰਗਾ ਜੇ ਮੈਂ ਕੁਝ ਬੋਲਿਆ ਇਹਦੇ ਬਾਰੇ।
ਕੀ ਬਾਤ ਹੈ ਭਾਜੀ, thank you so much, thank you. And next question to Aman ਭਾਈ। ਸੋ ਭਾਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ, ਤੁਸੀਂ ਇਸ ਫਿਲਮ ਦਾ ਹਿੱਸਾ ਹੋ। ਪਹਿਲਾਂ ਇਹ ਦੱਸੋ, ਤੁਸੀਂ ਉੱਥੇ ਕਿਉਂ ਜਾ ਕੇ ਬੈਠੇ?
Thank you.
ਅਸੀਂ ਬੁਲਾਇਆ ਵੀ ਸਾਰੀ ਟੀਮ ਇੱਥੇ ਆਵੇ, ਤੁਸੀਂ ਕਿਉਂ ਨਹੀਂ ਆਏ?
ਮੈਂ
ਕਿ ਜ਼ੋਂਬੀ ਦਾ ਡਰ ਸੀਗਾ, ਸ਼ੋਸ਼ੇ ਦਾ ਡਰ ਸੀ?
ਪਹਿਲਾਂ ਤਾਂ
ਨਹੀਂ, ਕੁਝ ਬੰਦੇ ਸਪੈਸ਼ਲ ਹੁੰਦੇ ਆ, ਫਿਰ ਆਵਾਜ਼ ਦੇਣ ਤੇ ਆਉਂਦੇ ਆ।
ਮੈਂ ਬਿੰਨੂ ਭਾਈ ਦਾ ਸੱਚੀ ਮੈਂ thanks ਬੋਲਦਾ, ਕਿਉਂਕਿ ਹਮੇਸ਼ਾ ਹੀ ਰਿਗਾਰਡ ਕਰਦੇ ਆ, ਹਾਲਾਂਕਿ ਇਹਨਾਂ ਨੂੰ ਜਿਸ ਮੁਕਾਮ ਤੇ ਕੋਈ ਇੰਨੀ ਨੀਡ ਨਹੀਂ ਹੈ ਕਿਸੇ ਨੂੰ, ਹਨਾ, ਤਾਂ but thank you so much seriously. ਤੇ ਮੈਂ ਦੀਪਕ ਭਾਈ ਦਾ thank you ਕਰਦਾ, ਕਿਉਂਕਿ ਇਹ ਉਹ ਡਾਇਰੈਕਟਰ ਨੇ ਜਿਨ੍ਹਾਂ ਨੂੰ ਖੁਦ ਤੇ ਕੌਨਫੀਡੈਂਸ ਹੈ ਤੇ ਉਹਨਾਂ ਨੂੰ ਪਤਾ ਕਿ ਮੈਂ ਕੀ ਕਰਨਾ ਹੈ, ਤੇ ਇਹਨਾਂ ਦੀ ਕਾਲ ਜਦ ਆਉਂਦੀ ਹੈ ਤੇ ਖੁਦ ਨੂੰ ਲੱਕੀ ਫੀਲ ਕਰਦੇ ਆ। ਤੇ ਬਾਕੀ ਮੈਂ ਜ਼ੋਂਬੀ ਬਾਰੇ ਦੱਸਣ ਲੱਗਾ, ਮੈਨੂੰ ਯਾਦ ਆ ਮੈਂ ਸੈੱਟ ਤੇ ਬੈਠੇ, ਭਾਈ ਕਹਿੰਦਾ ਤੇਰੇ ਕੋਲ ਦੱਸਣ ਨੂੰ ਬਹੁਤ ਕੁਝ ਹੋਣਾ, ਹੁਣ ਤੂੰ ਦੱਸੇਗਾ ਮੈਂ ਇੰਨੀ ਮਿਹਨਤ ਕੀਤੀ, ਮੈਂ ਇੰਨਾ ਕੀਤਾ, ਸੈੱਟ ਤੇ ਦੱਸ ਰਹੇ ਸੀ। ਬਟ ਇੰਨੀ ਚੀਜ਼ ਦਾ ਮੈਨੂੰ ਪਤਾ ਲੱਗ ਗਿਆ ਕਿ ਜਿਹੜੀਆਂ ਕੁੜੀਆਂ ਵੈਕਸਿੰਗ ਕਰਾਉਂਦੀਆਂ ਨਾ ਭਰਾਵਾ, ਬਹੁਤ ਔਖਾ। ਮੈਨੂੰ ਨਹੀਂ ਪਤਾ, ਵਾਲ ਨਹੀਂ ਲਵਾਏ ਸੀ ਮੇਰੇ ਤਾਂ ਭਰਾਵਾ, ਖੂਨ ਨੇ ਤੋਂ ਉਹ ਬਲੱਡ ਹੀ ਬਲੱਡ, ਜਿੱਦਾਂ ਹੀ ਮੈਂ ਉੱਪਰ ਨੂੰ ਕਫ ਕੀਤਾ ਨਾਲ ਹੀ ਵਾਲ ਆ ਗਿਆ। ਮੈਂ ਕਿਹਾ ਭਰਾਵਾ ਬੜਾ ਹੀ ਔਖਾ ਕੰਮ ਹੈ। ਫਿਰ ਅਗਲੇ ਦਿਨ ਮੈਂ ਸਾਰਾ ਕੁਝ ਨੀਟ ਕਲੀਨ ਕਰਕੇ ਆਇਆ। ਇਹ ਮੇਰਾ ਐਕਸਪੀਰੀਅੰਸ ਰਿਹਾ, ਬਾਕੀ ਵਧੀਆ ਰਹੂਗਾ ਸਾਰਾ।
ਕੀ ਬਾਤ ਹੈ ਭਾਜੀ, thank you so much.
ਮੈਂ ਵੀ ਰਹਿ ਗਿਆ ਜੀ। Thank you ਦੀਪਕ ਭਾਜੀ ਤੇ thank you producer ਸਾਹਿਬ।
ਵੀਰੇ ਫੜੋ ਲਿਆ, ਆਪਾਂ ਮੀਡੀਆ ਨਾਲ ਗੱਲਾਂ ਬਾਤਾਂ ਕਰਨੀਆਂ ਨੇ। ਬਿੰਨੂ ਭਾਜੀ, ਆਪਾਂ ਹੁਣ ਮੀਡੀਆ ਤੋਂ ਕੁਐਸਚਨਸ ਲੈਣੇ ਆ।
ਹਾਂਜੀ, ਉਦੋਂ ਮੁੜ ਕੇ ਆਪਾਂ ਨਾਲ ਹੀ ਇਕੱਠੇ।
ਹਾਂਜੀ, ਸੋ ਪਹਿਲਾਂ ਆਪਾਂ ਮੀਡੀਆ ਤੋਂ ਕੁਐਸਚਨਸ ਲੈ ਲਈਏ, ਹੈ ਨਾ? So I request all the media members, ਤੁਹਾਡੇ ਮਨ ਦੇ ਵਿੱਚ ਕੋਈ ਵੀ ਕੁਐਸਚਨਸ ਨੇ ਮੂਵੀ ਨੂੰ ਲੈ ਕੇ, ਟ੍ਰੇਲਰ ਨੂੰ ਲੈ ਕੇ, ਤੁਸੀਂ ਹੈਂਡ ਰੇਜ਼ ਕਰਕੇ ਕੁਐਸਚਨ ਪੁੱਛ ਸਕਦੇ ਹੋ, ਮਾਈਕ ਤੁਹਾਡੇ ਤੱਕ ਪਹੁੰਚ ਜਾਊਗਾ।
ਭਾਜੀ ਭਾਜੀ ਇੱਕ ਸੈਕਿੰਡ, ਮੈਂ ਕਿਹਾ ਸਮੀਪ ਭਾਜੀ ਆਈ ਜਾਓ, ਐਨ ਮੂੰਹ ਕਰਕੇ ਬੈਠ ਜਾਂਦੇ ਹਾਂ ਅਸੀਂ, ਤੁਹਾਡੇ ਪਿੱਛੇ ਖੜ ਜਾਂਦੇ ਨਾਲ। ਬਾਈ ਯੁਵਰਾਜ ਬਾਈ ਆ ਜਾਓ ਯਾਰ, ਵਧੀਆ ਹੀ ਨਹੀਂ ਬਣਦਾ ਚਾ ਇੱਕ ਉਹ ਸਾਡੀ ਫੋਟੋ ਲੱਗ ਜੂ ਤੁਹਾਡੇ ਨਾਲ ਭਰਾਵਾ, ਐਦਾਂ ਕਿਉਂ ਕਰਦੇ ਹੋ?
ਆ ਜਾਓ ਸਾਰੇ, ਆ ਜਾਓ।
ਆ ਜਾਓ ਮੇਰਾ ਵੀਰ, ਆ ਬਾਈ ਜੇ ਬਾਈ ਆ ਜਾਓ ਬਾਈ, ਆ ਜਾਓ, ਆ ਜਾਓ, ਆ ਜਾਓ, ਐਨ ਤੁਸੀਂ ਬੈਠੋ, ਤੁਸੀਂ ਬਾਈ ਆਓ।
ਆ ਜਾਓ।
ਆ ਯੁਵਰਾਜ ਵੀਰੇ, ਆ ਜਾਓ।
ਪਰ ਪਤਾ ਕੀ ਆਰਟਿਸਟ ਦੀ ਆਦਤ ਹੁੰਦੀ ਹੈ, ਤਾੜੀਆਂ ਤੋਂ ਬਿਨਾਂ ਹਿਲਦਾ ਵੀ ਨਹੀਂ। ਤਾੜੀ ਮਾਰ ਦਿਓ ਇੱਕ ਵਾਰੀ ਫਿਰ ਨਾਲ ਨਾਲ ਧਿਆਨ ਦਿਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਬੈਠ ਬੈਠ ਜਾ, ਬੈਠ ਜਾ, ਬੈਠ ਜਾ, ਆ ਜਾਓ, ਆ ਜਾਓ, ਮੈਂ ਨਾਲ ਆਪਾਂ ਬਹਿ ਨੇ ਸਾਰੇ ਜਿੰਨੇ ਬੈਠੇ ਨੇ, ਬਹਿ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਵੀਰੇ, ਆ ਜਾਓ, ਆ ਜਾਓ, ਆ ਜਾਓ ਬਾਈ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਸਾਰੇ, ਆ ਜਾਓ। ਉਹ ਬਾਈ ਆਪ ਤਾਂ ਸੀ ਉਹ ਨਾਲ ਖੜ ਜਾਓ ਜੀ ਨਾ, ਏਦਾਂ ਖੜ ਜਾਓ ਨਾਲ। ਹਾਂਜੀ ਬਾਈ, ਨਾਲ ਖੜ ਜਾਓ ਤੁਸੀਂ, ਕੋਈ ਨਾ। ਹਾਂ ਠੀਕ, ਹਾਂਜੀ ਹਾਂਜੀ, ਰੈਡੀ ਬਸ ਠੀਕ, ਕੋਈ ਫਾਰਮੈਲਿਟੀ ਨਹੀਂ, ਸਾਰਾ ਪਰਿਵਾਰ ਹੀ ਆਪਣਾ। ਠੀਕ ਹੈ, ਠੀਕ ਹੈ ਜੀ, ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ।
ਕਰ ਲਓ ਜੀ, ਕੈਮਰਾ ਸੈੱਟ ਕਰ ਲਓ, ਆਪਾਂ ਫਿਰ ਕੁਐਸਚਨ ਲੈਣੇ ਆ। ਕੋਈ ਨਹੀਂ, ਕੋਈ ਨਹੀਂ, ਕਰ ਲਓ ਸੈੱਟ, ਹੈਗਾ ਆਪਣੇ ਕੋਲ 2 ਮਿੰਟ।
ਆਪਣੇ ਕੋਲ ਟਾਈਮ ਹੀ ਟਾਈਮ ਹੈ, ਜਿੰਨਾ ਚਿਰ ਫਰੇਮ ਬਣਦਾ ਨਹੀਂ ਤੁਹਾਡਾ ਵਧੀਆ, ਉਨਾ ਚਿਰ ਆਪਾਂ ਗੱਲ ਹੀ ਨਹੀਂ ਕਰਨੀ।
ਹੋ ਗਿਆ ਜੀ, ਕਰੀਏ ਸਟਾਰਟ?
ਕਿੱਥੇ ਕਿੱਥੇ? ਅੱਛਾ ਬਾਈ ਭੁਪਿੰਦਰ, ਭੁਪਿੰਦਰ ਬਾਈ ਵਾਸਤੇ ਜ਼ੋਰਦਾਰ ਤਾੜੀ ਮਾਰ ਦਿਓ।
ਕੀ ਬਾਤ ਹੈ ਜੀ।
ਅਰਜਨ ਵੈਲੀ ਨੇ ਹੱਥ ਜੋੜ ਕੇ ਗੰਡਾਸੀ ਮਾਰੀ, ਕੀ ਬਾਤ ਹੈ ਬਾਈ ਜੀ। ਕਿੱਦਾਂ ਚੜ੍ਹਦੀ ਕਲਾ ਜੀ? ਆਜੋ ਵੀਰ, ਆਜੋ, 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 ਨਾਲ ਹੀ ਆਜੋ।
ਸੋ ਪੰਜਾਬੀ ਇੰਡਸਟਰੀ ਦੇ ਵਿੱਚ, ਪੰਜਾਬੀ ਇੰਡਸਟਰੀ ਵੀ ਆਪਾਂ ਗੱਲ ਕਰੀਏ, ਬਾਲੀਵੁੱਡ ਜਾਂ Hollywood, first time entertainment industry ਵਿੱਚ ਇਹੋ ਜਿਹਾ ਜੌਨਰ ਡਿਵੈਲਪ ਹੋਇਆ, ਜ਼ੋਮਕੋਮ ਕਹਿੰਦੇ, ਜ਼ੋਂਬੀ ਤੇ ਕਾਮੇਡੀ ਹਨਾ, ਇੱਕ ਨਵਾਂ ਜੌਨਰ ਡਿਵੈਲਪ ਹੋਇਆ। ਸੋ ਬਹੁਤ ਬਹੁਤ ਮੁਬਾਰਕਾਂ ਸਾਰੀ ਟੀਮ ਨੂੰ। ਐਂਡ ਹਰ ਏਜ ਗਰੁੱਪ ਲਈ ਫਿਲਮ ਹੈ, ਐਂਟਰਟੇਨਮੈਂਟ ਹੈ, ਫਨ ਹੈ, ਲਾਫ ਹੈ, ਕਾਮੇਡੀ ਹੈ, ਥ੍ਰਿਲ, ਸਭ ਕੁਝ ਇਸ ਮੂਵੀ ਦੇ ਵਿੱਚ ਦੇਖਣ ਨੂੰ ਮਿਲੂਗਾ। ਸੋ ਹਾਂਜੀ, ਫਰੇਮ ਸੈੱਟ ਹੋ ਗਏ। ਐਂਡ ਰਿਕੁਐਸਟ ਸਾਰਿਆਂ ਨੂੰ, ਜਿਹੜੇ ਵੀ ਸਟੇਅਰਸ ਤੇ ਖੜੇ ਨੇ, ਇੱਕ ਵਾਰੀ ਪਲੀਜ਼ ਕਲੀਅਰ ਕਰ ਦਿਓ। ਹਾਂਜੀ, frame okay? Sorry, yes, over to the media. ਤੁਸੀਂ ਹੈਂਡ ਰੇਜ਼ ਕਰ ਸਕਦੇ ਹੋ ਐਂਡ ਜਿਨ੍ਹਾਂ ਨੇ ਵੀ ਕੁਐਸਚਨ ਪੁੱਛਣਾ, ਮਾਈਕ ਉਹਨਾਂ ਤੱਕ ਪਹੁੰਚੂਗਾ। ਹਾਂਜੀ ਵੀਰੇ, ਪਲੀਜ਼ ਕੰਟੀਨਿਊ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Hello hello hello
on ਕਰ ਲਓ।
hello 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 hello.
ਕੋਈ ਨਾ ਬਾਈ, ਐਂ ਚੱਕ ਦੋ ਜੀ, ਆਜੋ ਆਜੋ।
ਲੋ ਭਾਈ, ਮੈਂ ਕਰਦਾ, ਕੋਈ ਨਹੀਂ, ਮੇਰੇ ਕੋਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਇਹ ਬਹੁਤ ਬਹੁਤ ਮੁਬਾਰਕਾਂ, ਤੁਸੀਂ ਸਾਰੇ ਇੰਨੇ ਸੋਹਣੇ ਪ੍ਰੋਜੈਕਟ ਦਾ ਹਿੱਸਾ ਬਣੇ ਹੋ। ਤੇ ਮੇਰਾ ਸਵਾਲ ਜੀ ਖਾਨ ਵੀਰੇ ਨੂੰ ਹੈ।
ਉਹਦਾ ਗੱਲਾਂ ਮਾਰਦਾ ਸੀ, ਉਹ ਦੰਦਲ ਪੈਣ ਵਾਲੀ ਹੋ ਗਈ ਵੀ ਆਹ ਕੀ ਹੋ ਗਿਆ ਮੇਰੇ ਵਾਸਤੇ ਸਵਾਲ। ਧਿਆਨ, ਥੋੜਾ ਧਿਆਨ ਨਾਲ। ਬਹੁਤ ਵਧੀਆ ਕੀਤਾ ਵੀਰੇ।
ਹਾਂਜੀ, thank you. ਤੇ ਵੀਰੇ, ਟ੍ਰੇਲਰ ਦੇਖ ਕੇ ਪਤਾ ਲੱਗ
ਨਾ ਬਸ ਤੁਸੀਂ ਪੁੱਛ ਲਿਆ, ਤੁਸੀਂ ਪੁੱਛ ਲਿਆ, ਆਪੀ ਦੱਸਣਗੇ ਉਹ, ਆਨਸਰ ਦਿਓ। ਪਤਾ ਨਹੀਂ ਹੈ, ਚਲੋ ਦੁਬਾਰੇ ਪੁੱਛ ਲੈਂਦੇ, ਦੁਬਾਰੇ।
ਵੀਰੇ ਬਹੁਤ ਬਹੁਤ ਮੁਬਾਰਕਾਂ ਹਨਾ, ਤੁਸੀਂ ਇੰਨੇ ਸੋਹਣੇ ਪ੍ਰੋਜੈਕਟ ਦਾ ਹਿੱਸਾ ਬਣੇ ਹੋ।
Thank you ਬਾਈ।
ਤੇ ਪੰਜਾਬੀ ਸਿਨੇਮਾ 'ਚ ਇੱਕ ਐਕਸਪੈਰੀਮੈਂਟ ਹੋ ਰਿਹਾ ਹੈ ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਟਾਈਮ 'ਚ ਇਤਿਹਾਸ ਵੀ ਬਣੂਗਾ ਕਿ ਪਹਿਲੀ ਫਿਲਮ ਜ਼ੋਂਬੀਆਂ ਤੇ ਤੁਸੀਂ ਬਣਾਈ ਸੀ ਤੇ ਤੁਸੀਂ ਉਹਦਾ ਹਿੱਸਾ ਸੀ, ਹਨਾ?
ਹਾਂ, ਬਣ ਗਈ ਬਾਈ।
ਹਾਂਜੀ, ਤੇ ਮੇਰਾ ਸਵਾਲ ਇਹ ਹੈ ਕਿ ਜਿੰਨੇ ਤੁਸੀਂ ਨਰਵਸ ਲੱਗ ਰਹੇ ਹੋ, ਜ਼ੋਂਬੀਆਂ ਨਾਲ ਗੁੱਥਮ ਗੁੱਥੀ ਹੋਣ ਤੋਂ ਬਾਅਦ ਘਰੇ ਜਾ ਕੇ ਨੀਂਦ ਸੌਖੀ ਆ ਜਾਂਦੀ ਸੀ?
ਨਹੀਂ ਹੁੰਦਾ?
ਮੈਂ ਕਿਹੜਾ ਕੋਈ ਜਿਮ ਕਰਦਾ ਜਾਂ ਮਿਹਨਤ ਕਰਦਾ, ਹੱਡ ਸਾਰੇ ਦੁਖੇ ਆ। ਇੱਕ ਸੀਨ ਆ, ਉਹ ਡਾਇਰੈਕਟਰ ਸਾਹਿਬ ਨੇ ਇੱਦਾਂ ਉੱਪਰ ਉਹ ਪੌੜੀ ਤੋਂ ਲੰਘਦੇ ਆ ਨਾ, ਮੈਂ ਫਸ ਜਾਂਦਾ ਇਕੱਲਾ ਇੱਥੇ, ਇੱਦਾਂ ਪਾਤਾ ਤੇ ਆ ਹਫਤਾ 2 ਹਫਤੇ ਮੇਰਾ ਫੇਫੜਾ ਦੁਖਦਾ ਰਿਹਾ। ਤੇ ਪਰ ਫਿਰ ਮੈਂ ਇੱਕ ਵਾਰੀ ਸੋਚਿਆ, ਮੈਂ ਕਿਹਾ ਯਾਰ ਇਦੋਂ ਬਾਅਦ ਕੋਈ ਰੋਮਾਂਟਿਕ ਜਿਹੀ ਮੂਵੀ ਫੜਾਂਗੇ ਅੱਗੇ। ਫਿਰ ਮੈਂ ਕਿਹਾ ਨਹੀਂ ਯਾਰ ਇਹੀ ਹੈ।
ਇਹ ਤਾਂ ਪਤਾ ਫਿਰ ਸਾਰਿਆਂ ਨੂੰ ਪਤਾ ਹੈ।
ਹਾਂ ਹਾਂ, ਕਰ ਲਾਂਗੇ ਉਹਦੇ ਨਾਲ, ਉਹ ਤੇ ਕਿਹੜਾ ਦਵਾਈ ਛਿੜਕੀ ਵੀ ਹੈ।
ਵੀਰੇ, ਜਦੋਂ ਜ਼ੋਂਬੀ ਚੜ੍ਹ ਕੇ ਆਉਂਦੇ ਸੀ, ਮਨ ਚ ਆਏਂ ਹੁੰਦਾ ਸੀ ਵੀ ਭਰਾਵਾ ਸੱਚੀ ਉਹ ਦੰਦੀ ਨਾ ਵੱਢ ਦੀਂ ਕਿਤੇ?
ਸੌਰੀ?
ਮੈਂ ਕਿਹਾ ਜਦੋਂ ਜ਼ੋਂਬੀ ਚੜ੍ਹ ਕੇ ਆਉਂਦੇ ਸੀ ਤੁਹਾਡੇ ਤੇ।
ਹਾਂਜੀ, ਸੌਰੀ, ਆ ਲਾਗੇ ਕਰੋ ਮਾਈਕ ਤੁਹਾਡਾ।
ਹਾਂਜੀ, ਮੈਂ ਕਿਹਾ ਜਦੋਂ ਜ਼ੋਂਬੀ ਚੜ੍ਹ ਕੇ ਆਉਂਦੇ ਸੀ ਤੁਹਾਡੇ ਤੇ, ਐਂ ਲੱਗਦਾ ਸੀ ਵੀ ਇਹ ਭਰਾਵਾ ਕਿਤੇ ਸੱਚੀ ਉਹ ਦੰਦੀ ਨਾ ਵੱਢ ਦੀਂ।
ਨਹੀਂ, ਚੜ੍ਹ ਕੇ ਨਹੀਂ ਆਉਂਦੇ ਸੀ, ਉੱਦਾਂ ਫੜ ਫੁੜ ਲੈਂਦੇ ਸੀਗੇ। Thank you.
ਵੀਰੇ ਜੀ ਖਾਨ, ਗੈਰੀ ਬਾਈ ਦਾ ਕੀ ਰਿਐਕਸ਼ਨ ਆ ਟ੍ਰੇਲਰ ਨੂੰ ਦੇਖ ਕੇ, ਮੈਂ ਜਾਣਨਾ ਚਾਹੁੰਦਾ।
ਹਾਂ, ਗੈਰੀ ਬਾਈ ਨੇ ਮੈਨੂੰ ਸ਼ਾਬਾਸ਼ ਦਿੱਤੀ ਵੀਰੇ। ਮੈਨੂੰ ਉਧਰ ਹੀ ਸੀਗਾ ਵੀ ਕਿ ਬਾਕੀ ਸਾਰੇ ਕਹਿੰਦੇ ਬਹੁਤ ਬਹੁਤ ਮੁਬਾਰਕਾਂ ਵੀ ਹਨਾ, ਸ਼ਾਬਾਸ਼ ਹਨਾ, ਵੀ ਵਧੀਆ ਕੀਤਾ ਜੀ ਖਾਨ, ਮਾਲਕ ਤਰੱਕੀਆਂ ਦੇਵੇ ਹਨਾ ਤੈਨੂੰ, ਸਾਰੇ ਕਹਿਣਗੇ। ਉਧਰੋਂ ਜਾਂ ਆ ਜਾਂ ਸਮਝ ਸਕਦੇ ਤੁਸੀਂ।
ਗਾਲ ਗਾਲ।
ਹਾਂ, ਉਸਤਾਦ ਅਲੀਓ। ਪਰ ਉਹਨਾਂ ਨੇ ਮੈਨੂੰ ਵਧੀਆ, ਮੈਨੂੰ ਕਹਿੰਦੇ ਵੀ ਬਹੁਤ ਵਧੀਆ, ਤੇਰਾ ਰਸਤਾ ਖੁੱਲ੍ਹ ਗਿਆ, ਬਹੁਤ ਸੋਹਣਾ ਕੀਤਾ ਕੰਮ। ਮੇਰੀ ਪਹਿਲੀ ਮੂਵੀ ਹੈ, ਤੁਸੀਂ ਇਹਨਾਂ ਨੂੰ ਪੁੱਛ ਲਓ ਸਵਾਲ।
ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਿੰਨੂ ਵੀਰੇ, ਤੁਹਾਨੂੰ ਸਵਾਲ ਹੈ ਇਧਰ ਸਾਹਮਣੇ ਸਿੱਧਾ ਡਾਇਰੈਕਟ। ਕਿਆ ਬਾਤ, ਸਵਾਲ ਭੁੱਲ ਗਿਆ।
ਕਹਿੰਦਾ ਬਿੰਨੂ ਵੀਰੇ, ਤੁਹਾਡੇ ਤੋਂ ਸਵਾਲ ਆ ਮੇਰਾ। ਕਹਿੰਦਾ ਇੱਧਰ ਇੱਧਰ, ਮੈਂ ਕਿਹਾ ਇੱਧਰ। ਕਹਿੰਦਾ ਮੈਂ ਸਵਾਲ ਭੁੱਲ ਗਿਆ।
ਤੜਕੇ ਉੱਠ ਕੇ ਚਾਰ ਬਦਾਮ ਖਾਇਆ ਕਰੋ।
ਉਹ ਮੈਂ ਭਿਉਂਤੇ ਸੀਗੇ, ਮੈਂ ਇਹ ਭੁੱਲ ਗਿਆ ਕਿੱਥੇ ਰੱਖੇ ਸੀ ਉਹ। ਇਹ ਸਵਾਲ ਸੀਗਾ, ਜਿਵੇਂ ਇਹਦੇ ਵਿੱਚ ਜ਼ੋਂਬੀ ਹੈ, ਇਹਨੂੰ ਆਪਾਂ ਐਂ ਕਹਿ ਸਕਦੇ ਹਾਂ ਗੋਰਿਆਂ ਦੇ ਭੂਤ। ਸਾਡੇ ਪਿੰਡਾਂ ਦੇ ਵਿੱਚ ਜਿਹੜੇ ਭੂਤ ਹੁੰਦੇ ਆ, ਜਾਂ ਕਿਸੇ ਸਲੇਡਾ ਹੁੰਦਾ ਜਾਂ ਕਿਸੇ ਦਾ ਬੁੜਾ ਮਰ ਗਿਆ, ਬੁੜੀ ਮਰ ਗਈ, ਉਹਦੇ 'ਚ ਆ ਜਾਂਦੇ, ਉਹ ਸੂਟ ਮੰਗਦੇ ਆ। ਇਹ ਭੂਤਾਂ ਦਾ ਐਕਸਪੀਰੀਅੰਸ ਕਿਵੇਂ ਰਿਹਾ? ਤੇ ਪਿੰਡਾਂ ਦੇ ਵਿੱਚ ਤੁਸੀਂ, ਆਪਾਂ ਸਾਰੇ ਪਿੰਡਾਂ ਵਾਲੇ ਆ, ਪਿੰਡਾਂ ਦੇ ਵਿੱਚ ਤੁਸੀਂ ਸੁਣੇ ਸੀ ਕਿੱਸੇ ਇਦਾਂ ਦੇ ਭੂਤਾਂ ਵਾਲੇ ਜਾਂ ਸਲੇਡਿਆਂ ਵਾਲੇ? ਉਹ ਕੰਮ ਇਹ ਨਾਲ ਤੁਹਾਡੇ?
100%, 100%। ਜਦੋਂ ਛੋਟੇ ਹੁੰਦੇ ਨੂੰ ਸਵਾਉਂਦੇ ਹੁੰਦੇ ਸੀ ਨਾ, ਮਾਂ-ਬਾਪ ਸਵਾਉਂਦੇ ਸੀ, ਸਲੇਡਾ ਆਜੂ, ਭੂਤ ਆਜੂ, ਉਹ ਤੋਂ ਡਰਦੇ ਰਹੇ। ਹੁਣ ਤਾਂ ਦੇਖਿਆ ਹੈ ਨਹੀਂ ਕਦੇ, ਹਨਾ, ਨਾ ਸਲੇਡਾ ਦੇਖਿਆ ਨਾ ਭੂਤ ਦੇਖਿਆ। ਜ਼ੋਂਬੀਜ਼ ਅਸੀਂ ਪਹਿਲੀ ਵਾਰੀ ਦੇਖ ਲਿਆ ਆਪਣੀ ਫਿਲਮ ਦੇ ਵਿੱਚ। ਬਹੁਤ ਵਧੀਆ ਐਕਸਪੀਰੀਅੰਸ ਰਿਹਾ ਵੀਰੇ। ਕੁਝ ਵੀ ਵੱਖਰਾ ਕਰਨ ਨੂੰ ਜਦੋਂ ਜ਼ਿੰਦਗੀ ਤੋਂ ਮਿਲਦਾ ਨਾ ਲੀਹੋਂ ਹਟ ਕੇ, ਤਾਂ ਬਹੁਤ ਵਧੀਆ ਲੱਗਦਾ ਆਪਦੇ ਆਪ ਨੂੰ। ਤਾਂ ਉਹੀ ਗੱਲ ਆ ਵੀ ਵਾਹਿਗੁਰੂ ਅੱਗੇ ਅਰਦਾਸ ਕਰੀਦੀ ਹੈ ਵੀ ਉਹਨੂੰ ਰੱਬ ਭਾਗ ਲਾਵੇ। ਔਰ ਸਾਰਿਆਂ ਨੇ, ਔਰ ਤੁਸੀਂ ਨਾ ਸਾਰੇ ਜਾਣੇ, ਹੁਣ ਆਪਾਂ ਹੱਸ ਰਹੇ ਹਾਂ ਬਾਈ ਦੀ ਇਨੋਸੈਂਸ ਤੇ, ਸੱਚੀ ਕਹਿਣਾ, ਇੰਨਾ ਵਧੀਆ ਕੰਮ ਕੀਤਾ ਜੀ ਖਾਨ ਨੇ, ਤੁਹਾਨੂੰ ਸਵਾਦ ਆ ਜਾਊਗਾ। ਮੈਂ ਇਹਨੂੰ ਬਾਈ ਨੂੰ ਐਂ ਕਿਹਾ ਸੀ, ਮੈਂ ਬਦਲੀ ਨਾ, ਐਕਟਿੰਗ ਕਰਨ ਦੀ ਲੋੜ ਨਹੀਂ, ਜੋ ਤੂੰ ਕਰੀ ਜਾਨਾ ਉਹੀ ਬੱਲੇ ਬੱਲੇ ਆ, ਉਹੀ ਕਰਨ ਨੂੰ ਲੋਕ ਤਰਸਦੇ ਆ। ਬਹੁਤ ਸੋਹਣਾ ਕੰਮ ਕੀਤਾ ਜੀ ਖਾਨ ਵੀਰੇ ਨੇ।
ਰਾਈਟ। ਬਿੰਨੂ ਭਾਜੀ, ਜਿਵੇਂ ਗੈਰੀ ਬਾਈ ਉਸਤਾਦ ਨੇ ਨਾ ਮਿਊਜ਼ਿਕ ਦੇ ਵਿੱਚ, ਮੈਨੂੰ ਲੱਗਦਾ ਤੁਸੀਂ ਉਸਤਾਦ ਬਣ ਜਾਓਗੇ ਫਿਲਮਾਂ ਦੇ ਜੀ ਖਾਨ ਵੀਰੇ ਦੇ।
ਨਹੀਂ ਨਹੀਂ ਵੀਰੇ, ਨਹੀਂ ਨਹੀਂ, ਬਾਬਾ ਵਾਹਿਗੁਰੂ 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 ਕਰਾਉਣ।
ਇਹਨਾਂ ਨੇ ਦੱਸਿਆ ਸਾਰਾ ਕੁਝ।
ਨਾ ਨਾ ਵੀਰੇ,
ਰਾਈਟ। ਤੇ ਮੇਰਾ ਵੱਡੇ ਗਰੇਵਾਲ ਵੀਰੇ ਨੂੰ ਸਵਾਲ ਆ ਇੱਕ।
ਆ ਲੈ ਵੱਡੇ।
ਲਿਓ ਜੀ।
ਬਾਈ, ਠੀਕ ਹੋ ਤੁਸੀਂ?
ਐਨ ਐਨ ਵਧੀਆ ਵੀਰੇ।
ਰਾਈਟ। ਮੈਨੂੰ ਨਾ ਹਾਂ, ਇੱਥੇ ਬੈਠ ਨੱਕ ਦੀ ਸੀਧ ਦੇ ਨਾਲ ਬਿਲਕੁਲ।
ਇੱਕ ਤਾਂ ਦਿਖ ਨਹੀਂ ਰਿਹਾ ਯਾਰ, ਲਾਈਟ ਪੈਂਦੀ ਹੈ ਨਾ। ਹਾਂ, ਦੱਸੋ ਦੱਸੋ, ਪੁੱਛੋ ਵੀਰੇ।
ਹਾਂ, ਤੇ ਮੈਨੂੰ ਨਾ ਹੁਣੇ ਪਤਾ ਲੱਗੀ ਹੈ ਕਿਸੇ ਤੋਂ ਗੱਲ ਕਿ ਜੋ ਪ੍ਰੋਡਿਊਸਰ ਔਰ ਡਾਇਰੈਕਟਰ ਨੇ ਉਹ ਭੁੱਲ ਗਏ ਸੀ ਤੁਹਾਨੂੰ ਕਾਸਟ ਕਰਨਾ ਇਸ ਫਿਲਮ ਦੇ ਵਿੱਚ, ਤੇ ਉਹ ਅਫਵਾਹ ਆਈ ਹੈ ਕਿ ਹੁਣ 2 ਦੇ ਵਿੱਚ ਤੁਹਾਨੂੰ ਕਾਸਟ ਕਰਨਾ ਆ। ਪ੍ਰੈਸ ਕਾਨਫਰੰਸ ਤੋਂ ਬਾਅਦ ਪੇਪਰ ਤਿਆਰ ਪਏ ਨੇ, ਚੈੱਕ ਤਿਆਰ ਪਿਆ ਆ, ਤੇ ਉਹ ਤੁਹਾਨੂੰ ਭੁੱਲ ਗਏ ਸੀ, ਹੁਣ 2 ਤੇ ਲੈਣਾ ਉਹਨਾਂ ਨੇ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ, ਸਹੀ ਆ। ਤੇ ਨਹੀਂ, ਖਾਨ ਨੇ ਦੱਸਿਆ ਸੀ ਮੈਨੂੰ ਆਉਂਦੇ ਹੋਏ ਗੱਡੀ 'ਚ, ਤੇ ਕਹਿੰਦਾ ਵੀ ਤਾਂ ਕਰਕੇ ਬੁਲਾਇਆ ਤੈਨੂੰ, ਕਹਿੰਦਾ ਪੇਪਰ ਸਾਈਨ ਕਰਾਉਣੇ ਨੇ।
ਹਾਂ।
ਚੈੱਕ ਚੈੱਕ ਵਾਲੀ ਗੱਲ ਨਾ ਕਿਹੋ, ਪ੍ਰੋਡਿਊਸਰ ਕੰਬਣ ਲੱਗ ਗਏ ਹਜੇ। ਹਜੇ ਉਹ ਪੁਰਾਣੀ ਬਣਾ ਕੇ ਹਟਿਆ, ਉਹ ਕਹਿੰਦੇ ਚੈੱਕ ਵਾਲੀ ਗੱਲ ਕਿੱਥੋਂ ਹੋ ਗਈ ਇਹ? ਅਗਲੀ ਫਿਲਮ 'ਚ ਬਾਈ ਨੂੰ ਲੈ ਰਹੇ ਆ, ਉਹ ਪੱਕੀ ਗੱਲ ਹੈ ਨਾ ਜੀ।
Thank you ਵੀਰੇ।
advance ਤੇ ਮਿਲਤਾ ਨਹੀਂ ਹੈ।
ਹੈਲੋ ਵੀਰੇ, ਸਤਿ ਸ਼੍ਰੀ ਅਕਾਲ ਜੀ।
ਬਸ ਜੀ, ਓਕੇ ਵੀਰੇ।
ਬਿੰਨੂ ਬਾਈ, ਤੁਹਾਨੂੰ ਸਵਾਲ ਹੈ।
ਜੀ ਜੀ ਵੀਰੇ, ਜੀ ਵੀਰੇ।
ਜਿੱਦਾਂ ਨਾ ਉੱਪਰ ਲਾਈਨ ਲਿਖੀ ਹੋਈ ਹੈ ਕਿ 2032 ਚ ਹੋਣ ਵਾਲੀਆਂ ਘਟਨਾਵਾਂ, ਜਦੋਂ ਅਸੀਂ ਤੁਹਾਨੂੰ ਵੇਖਦੇ ਹਾਂ ਨਾ, ਤੁਸੀਂ ਹਰ ਵਾਰੀ ਬਹੁਤ ਯੰਗ ਲੱਗਦੇ ਹੋ। ਸਾਰੇ ਸੋਚਦੇ ਵੀ 2032 ਚ ਬਿੰਨੂ ਬਾਈ ਕਿਹੋ ਜਿਹਾ ਲੱਗੂਗਾ।
ਬੱਚਾ ਛੋਟਾ ਛੋਟਾ ਕਹਿੰਦਾ ਅੱਜ ਮੇਰੇ ਬੱਚੇ, ਅੱਜ ਮੇਰੇ ਬੱਚੇ, ਅੱਜ ਮੇਰੇ ਬੱਚੇ, ਅੱਜ ਮੇਰੇ ਬੱਚੇ।
ਨਹੀਂ, ਰਾਜ ਕੀ ਹੈ ਮਤਲਬ?
ਇਹ ਤਾਂ ਤੁਹਾਡਾ ਆਸ਼ੀਰਵਾਦ ਹੈ ਜਿਹੜਾ ਤੁਸੀਂ ਆ ਮੂਹਰੋਂ ਹੱਸ ਲੈਂਦੇ, ਬਸ ਇਹ ਆਸ਼ੀਰਵਾਦ ਹੈ ਉਹਦੇ ਥਰੂ। ਬਾਬਾ ਕਿਰਪਾ ਕਰੇ, ਐਂ ਆਪਾਂ ਹੱਸਦੇ ਵਸਦੇ ਰਹੀਏ, ਚੜ੍ਹਦੀਆਂ ਕਲਾ 'ਚ ਰਹੀਏ, ਬਸ ਉਹੀ ਆ ਵੀਰੇ। ਉਹ ਵੇਸਲੇ ਨਹੀਂ ਹੋਈਦਾ, ਧਿਆਨ ਰੱਖੀਦਾ, ਬਸ ਉਹ ਆਸ਼ੀਰਵਾਦ ਹੀ ਹੈ ਤੁਹਾਡਾ, ਸਾਰਿਆਂ ਦਾ ਆਸ਼ੀਰਵਾਦ ਹੈ। ਬਾਬਾ ਚੜ੍ਹਦੀਆਂ ਕਲਾ 'ਚ ਰੱਖੇ ਸਾਰਿਆਂ ਨੂੰ।
ਉਹ ਇੱਕ ਉਹ ਕਹਿੰਦੇ ਆ ਨਾ, ਕਹਿੰਦੇ ਡਰ ਕੇ ਆਗੇ ਜੀਤ ਹੈ। ਇਹ ਪਹਿਲੀ ਫਿਲਮ ਹੋਏਗੀ, ਕਹਿ ਸਕਦੇ ਕਿ ਡਰ ਕੇ ਸਾਥ ਖੁਸ਼ੀ ਹੈ। ਮਤਲਬ ਉਹ ਡਰ ਦੇ ਨਾਲ ਕਾਮੇਡੀ ਦਾ ਤੜਕਾ ਲਾਉਣਾ, ਉਹ ਕਿੰਨਾ ਕੁ ਔਖਾ ਸੀਗਾ, ਚੈਲੰਜ ਸੀਗਾ?
ਨਹੀਂ, ਸਾਡੇ ਵਾਸਤੇ ਤਾਂ ਕੋਈ ਔਖਾ ਨਹੀਂ ਸੀਗਾ ਕਿਉਂਕਿ ਸਕ੍ਰਿਪਟ ਲਿਖੀ ਹੋਈ ਸੀ ਇਹ ਦੀਪਕ ਥਾਪਰ ਹੋਣਾ ਨੇ ਬਹੁਤ ਸੋਹਣੀ ਸਕ੍ਰਿਪਟ ਲਿਖੀ ਹੈ ਪਹਿਲਾਂ। ਔਰ ਜਿਹੜਾ ਇਨਸਟੈਂਟ ਸੋਚੀਏ ਜੇ, ਮੇਰੇ ਖਿਆਲ ਸਵੇਰੇ ਤੁਸੀਂ ਇਹ ਬਣਾ ਵੀ news ਵੀ ਇਹੀ ਬਣਾ ਦੇਣੀ ਹੈ। ਜਦੋਂ ਪਹਿਲੀ ਵਾਰੀ ਦੀਪਕ ਥਾਪਰ ਜੀ ਨੇ ਮੈਨੂੰ ਇਹ ਸਕ੍ਰਿਪਟ ਸੁਣਾਈ, ਕਹਿੰਦੇ ਜ਼ੋਂਬੀਜ਼ ਦੇ ਉੱਤੇ, ਬਾਈ ਪਹਿਲਾਂ ਹੀ ਸਤਿ ਸ਼੍ਰੀ ਅਕਾਲ ਬਾਈ, ਹਾਂਜੀ ਸਤਿ ਸ਼੍ਰੀ ਅਕਾਲ ਦੀਪਕ ਜੀ, ਕੀ ਹਾਲ ਹੈ? ਇੱਕ ਆਪਾਂ ਫਿਲਮ ਕਰਨਾ ਚਾਹੁੰਦੇ ਹਾਂ। ਜ਼ਰੂਰ ਕਰੋ, ਜ਼ਰੂਰ ਕਰੋ, ਜ਼ਰੂਰ ਕਰੋ। ਤੇ ਕਹਿੰਦੇ ਆਪਣੀ ਜਿਹੜੀ ਫਿਲਮ ਹੈ ਨਾ ਉਹ ਹਟ ਕੇ ਆ। ਮੈਂ ਕਿਹਾ ਹਾਂਜੀ ਹਾਂਜੀ, ਹਟ ਕੇ ਹੁੰਦੀਆਂ ਨੇ, ਆਪਾਂ ਕਰੀਏ, ਚਲੋ ਦੱਸੋ ਕੀ ਕਰਨਾ। ਕਹਿੰਦੇ ਇਹ ਫਿਲਮ ਨਾ ਜ਼ੋਂਬੀਜ਼ ਦੇ ਉੱਤੇ ਹੈ। ਤਾਂ ਸਾਰਾ ਥਾਟ ਪ੍ਰੋਸੈਸ ਇੱਕ ਵਾਰੀ ਨਾ ਵਾਲੇ ਪਾਸੇ ਨੂੰ ਜਾਣ ਦੀ 99% ਐਸੀ ਵੀ ਨਾ ਕਿਵੇਂ ਕਰਨੀ ਹੈ ਇਹਨੂੰ ਹੁਣ। ਉੱਪਰੇ ਮੈਨੂੰ ਮੈਂ ਕਹਿ ਰਿਹਾ ਸੀ, ਮੈਂ ਕਿਹਾ ਹਾਂ ਹਾਂ ਹਾਂਜੀ ਹਾਂ, ਜਾਣ ਦੀ ਅੱਧਾ ਜਿਹਾ ਰਹਿ ਜਾਂਦਾ ਬੰਦਾ ਪਹਿਲਾਂ, ਹਾਂਜੀ ਦੀਪਕ ਜੀ ਕਿੱਦਾਂ, ਠੀਕ ਹੈ। ਜਦੋਂ ਉਹ ਜ਼ੋਂਬੀਜ਼ ਦੇ ਗੱਲ ਦੱਸੀ, ਉਦੋਂ ਬਾਅਦ ਐਂ ਰਹਿ ਗਿਆ, ਹਾਂ ਹਾਂ ਮਿਲ ਲੈਂਦੇ ਹਾਂ, ਹਨਾ, ਅੱਧਾ ਜਿਹਾ ਰਹਿ ਗਿਆ ਬੰਦਾ। ਮੈਂ ਕਿਹਾ ਵੀ ਲੱਗਦਾ ਨਹੀਂ ਸੀ ਵੀ ਸਹੀ ਹੋਊ। ਫਿਰ ਮੈਂ ਟਾਈਮ ਜਿਹਾ ਨਾ ਦੇਵਾਂ ਬਾਈ ਨੂੰ ਵੀ ਕਾਹਨੂੰ, ਮੈਨੂੰ ਐ ਹੁੰਦਾ ਵੀ ਆਪਸ 'ਚ ਪਿਆਰ ਬਹੁਤ ਹੈ ਯਾਰ ਆਪਸ 'ਚ ਇੱਦਾਂ। ਬਾਈ ਨੇ ਧੱਕੇ ਨਾਲ ਫਿਰ ਆ ਕੇ ਇੱਕ ਵਾਰੀ ਮੈਨੂੰ ਕਹਿੰਦਾ ਸਕ੍ਰਿਪਟ ਸੁਣ।